ਹਰਪ੍ਰੀਤ ਕੌਰ ਭਾਨਰਾ ਦੀ ਕਹਾਣੀ ਨੂੰਹ ਧੀ ਦਾ ਫਰਕ। ਦੋ ਗੁਆਂਢਣਾਂ ਕਰਤਾਰੋ ਤੇ ਮੀਨਾ ਆਪਸ ਵਿੱਚ ਗੱਲਾਂ ਕਰ ਰਹੀਆਂ ਸਨ। ਕਰਤਾਰੋ ਨੇ ਮੀਨਾ ਨੂੰ ਪੁੱਛਿਆ, ਮੈਂ ਸੁਣਿਆ ਤੇਰੀ ਨੂੰਹ ਪੜ੍ਹੀ ਲਿਖੀ ਬਹੁਤ ਹੈ। ਨੀ ਆਹੋ, ਪੜ੍ਹੀ ਲਿਖੀ ਬਥੇਰੀ ਐ, ਪਰ ਪੜ੍ਹੀ ਲਿਖੀ ਦਾ ਕੀ ਅਚਾਰ ਪਾਉਣਾ, ਜਦ ਕੰਮ ਦਾ ਡੱਕਾ ਹੀ ਨਹੀਂ ਤੋੜਦੀ। ਕਹਿੰਦੀ ਸੀ ਬਈ ਮੈਂ ਨੌਕਰੀ ਕਰਨੀ ਐ। ਮੁੰਡਾ ਤਾਂ ਤਿਆਰ ਹੋ ਗਿਆ ਸੀ ਮਗਰ ਲੱਗ ਕੇ, ਪਰ ਮੈਂ ਕੈੜੀ ਰਹੀ। ਮੁੰਡੇ ਦੇ ਤਾਂ ਖਬਰੇ ਕੀ ਸਿਰ 'ਚ ਪਾਇਆ ਇਸ ਕੁਲਹਿਣੀ ਨੇ, ਸਾਰਾ ਦਿਨ ਉਹਦੇ ਮਗਰ ਮਗਰ ਤੁਰਿਆ ਫਿਰਦਾ। ਅਜੇ ਕੱਲ੍ਹ ਦੀ ਗੱਲ ਐ, ਅਖੇ ਮੈਂ ਪੇਕੀ ਮਿਲ ਕੇ ਆਉਣਾ, ਨਾਲ ਦੀ ਨਾਲ ਤੁਰ ਪਿਆ ਲੈ ਕੇ। ਵੱਟ ਤਾਂ ਬਥੇਰਾ ਚੜ੍ਹਿਆ, ਬਸ ਇੱਕ ਮੈਂ ਕਲੇਸ਼ ਦੇ ਡਰੋਂ ਚੁੱਪ ਕਰ ਗਈ। ਨਿੱਤ ਵੰਨ ਸਵੰਨੇ ਸੂਟ ਲਿਆਉਂਦੀ ਐ, ਔਖਾ ਹੀ ਐ ਭੈਣੇ ਅੱਜ ਕੱਲ੍ਹ ਦੀਆਂ ਦਾ, ਮੀਨਾ ਨੇ ਲੰਮਾ ਸਾਹ ਲੈਂਦਿਆਂ ਕਿਹਾ। ਥੋੜ੍ਹੀ ਦੇਰ ਚੁੱਪ ਹੋਣ ਮਗਰੋਂ ਮੀਨਾ ਨੇ ਕਿਹਾ, ਭੈਣੇ ਆਪਣੀ ਕੁੜੀ ਦੇ ਸਹੁਰੇ ਕਿਵੇਂ ਨੇ? ਪੁੱਛ ਨਾ ਭੈਣੇ, ਮੇਰੀ ਧੀ ਦੀ ਸੱਸ ਤਾਂ ਬਾਹਲੀ ਕੁਲਹਿਣੀ ਐ। ਇੰਨਾ ਜ਼ੋਰ ਲਾ ਕੇ ਇਹਦੇ ਪਿਓ ਨੇ ਪੜ੍ਹਾਈ ਲਿਖਾਈ ਸੀ, ਬਥੇਰੇ ਤਰਲੇ ਕਰੇ ਮੇਰੀ ਧੀ ਨੇ ਵੀ ਮੈਂ ਨੌਕਰੀ ਕਰਨੀ ਐ। ਪ੍ਰਾਹੁਣਾ ਤਾਂ ਤਿਆਰ ਸੀ, ਪਰ ਉਹਨੇ ਪੈਰ ਨਹੀਂ ਲੱਗਣ ਦਿੱਤੇ। ਜਵਾਈ ਤਾਂ ਮੇਰਾ ਬਥੇਰਾ ਚੰਗਾ ਹੈ, ਮੇਰੀ ਧੀ ਦੀ ਇੱਕ ਨਹੀਂ ਮੋੜਦਾ। ਜਦੋਂ ਮੇਰੀ ਧੀ ਦਾ ਦਿਲ ਕਰਦਾ ਮਿਲਾਉਣ ਲੈ ਆਉਂਦਾ। ਸੱਸ ਤਾਂ ਬਥੇਰਾ ਸੜਦੀ ਐ, ਪਰ ਜਵਾਈ ਮੇਰਾ ਭਲਾ ਮਾਣਸ ਹੈ, ਮੇਰੀ ਧੀ ਨੂੰ ਨਿੱਤ ਨਵੇਂ ਸੂਟ ਲਿਆ ਕੇ ਦਿੰਦਾ। ਮੀਨਾ ਸ਼ਸ਼ੋਪੰਜ ਪੈ ਗਈ ਤੇ ਬੋਲੀ, ਭੈਣੇ ਮੈਨੂੰ ਤੇਰੀ ਗੱਲ ਨਹੀਂ ਸਮਝ ਲੱਗੀ। ਨੌਕਰੀ ਕਰਨਾ, ਨਵੀਂ ਵਿਆਹੀ ਨੂੰ ਪੇਕੇ ਮਿਲਾ ਕੇ ਲਿਆਉਣਾ ਜਾਂ ਵਹੁਟੀ ਦੇ ਸੂਟ ਸਵਾਉਣ ਦੇ ਚਾਅ ਪੂਰੇ ਕਰਨੇ ਚੰਗੀ ਗੱਲ ਹੈ ਜਾਂ ਮਾੜੀ ਹੈ? ਸ਼ਾਇਦ ਕਰਤਾਰੋ ਮੀਨਾ ਦੀ ਗੱਲ ਦਾ ਮਤਲਬ ਸਮਝ ਗਈ ਸੀ। ਕਰਤਾਰੋ ਬਿਨਾਂ ਜਵਾਬ ਦਿੱਤੇ ਉੱਠ ਕੇ ਤੁਰ ਪਈ।